ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ, Anu suit collection ਤੇ। ਜੋ ਅਸੀਂ ਸੂਟ ਤੁਹਾਨੂੰ ਦਿਖਾ ਰਹੇ ਹਾਂ, ਉਹ ਕਾਟਨ ਦੇ ਨੇ, ਕੈਂਬਰਿਕ ਕਾਟਨ ਦੇ ਸੂਟ ਨੇ, ਨਾਲ ਦੁਪੱਟਾ ਮਲਮਲ ਦਾ ਦੁਪੱਟਾ ਬਹੁਤ ਸੋਹਣਾ। ਸੂਟ ਬਹੁਤ ਸੋਹਣੇ ਨੇ, ਪ੍ਰਿੰਟ ਇਹਨਾਂ ਦੇ, ਪ੍ਰਿੰਟ ਹੀ ਇਹਨਾਂ ਦੀ ਬਾਟਮ ਹੈ। ਕਿਸੇ ਦੇ ਵਿੱਚ ਪਲੇਨ ਵੀ ਹੈ ਤੇ ਪ੍ਰਿੰਟ ਵੀ ਨੇ, ਜੋ ਕਿਸੇ ਨੂੰ ਪਸੰਦ ਨੇ ਪ੍ਰਿੰਟ ਦੇ ਵਿੱਚ ਪ੍ਰਿੰਟ ਲੈ ਸਕਦਾ, ਜੋ ਪਲੇਨ ਪਲੇਨ ਵੀ ਨੇ। ਬਹੁਤ ਸੋਹਣੇ ਕਲਰ ਨੇ ਇਹਨਾਂ ਦੇ ਸਾਰੇ ਸੂਟਾਂ ਦੇ, ਦੁਪੱਟਾ ਬਹੁਤ ਸੋਹਣਾ ਨਾਲ ਦਾ। ਇਹਨਾਂ ਦਾ ਪ੍ਰਾਈਜ਼ ਸਾਢੇ ਪੰਜ ਸੌ ਇਹਨਾਂ ਦਾ ਪ੍ਰਾਈਜ਼ ਹੈ। ਜੇ ਤੁਸੀਂ ਸਾਢੇ ਪੰਜ ਸੌ 'ਚ ਖਰੀਦਣਾ ਚਾਹੁੰਦੇ ਹੋ ਕੋਈ ਵੀ ਸੂਟ, ਜਲਦੀ ਤੋਂ ਜਲਦੀ ਸੈਂਡ ਕਰੋ ਸਾਨੂੰ ਸਾਡੇ WhatsApp number 'ਤੇ। ਅਤੇ ਸਾਡੇ ਚੈਨਲ 'ਤੇ ਪਹਿਲੀ ਵਾਰੀ ਹੋ ਤੁਸੀਂ, ਸਬਸਕ੍ਰਾਈਬ ਕਰੋ ਤਾਂ ਜੋ ਤੁਸੀਂ ਸਾਰੀਆਂ ਵੀਡੀਓ ਦੇਖ ਸਕੋ। ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿੱਦਾਂ ਤੁਹਾਨੂੰ ਸੂਟ ਲੱਗਦੇ ਨੇ। ਲਾਈਕ ਕਰੋ, ਸ਼ੇਅਰ ਕਰੋ। ਸਾਰੇ ਸੂਟ ਬਹੁਤ ਸੋਹਣੇ ਨੇ। ਵਰਕ ਵਾਲੇ ਸੂਟ ਵੀ ਵਿੱਚ ਅਸੀਂ ਲੈ ਕੇ ਆਏ ਹਾਂ, ਬਹੁਤ ਵਧੀਆ ਘੱਟ ਪ੍ਰਾਈਸ ਦੇ ਸੂਟ ਨੇ। ਜੋ ਵੀ ਤੁਸੀਂ ਪਸੰਦ ਕਰੋਗੇ, ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਨੇ, ਮਾਰਕੀਟ ਨਾਲੋਂ ਇਹਨਾਂ ਦਾ ਅੱਧ ਰੇਟ ਹੈ। ਬਹੁਤ ਸੋਹਣਾ ਸੂਟ ਨੇ ਸਾਰੇ, ਵਧੀਆ ਸੂਟ ਦੀ ਕੁਆਲਿਟੀ ਹੈ ਅਤੇ ਸਾਰੇ ਸੂਟ ਬਹੁਤ ਵਧੀਆ ਨੇ। ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ, ਵਰਕ ਵੀ ਕਰਾ ਸਕਦੇ ਹੋ ਸਾਡੇ ਤੋਂ। ਅਸੀਂ ਵਰਕ ਵੀ ਕਰਦੇ ਹਾਂ ਪਲੇਨ ਸੂਟਾਂ 'ਤੇ, ਜੋ ਵੀ ਫੈਬਰਿਕ ਤੁਹਾਨੂੰ ਪਸੰਦ ਹੈ। Thank.